ਪਿਛਲੇ ਦਿਨੀ ਆਰਮੀਨੀਆ ਦੀ ਜੇਲ੍ਹ ਚੋਂ ਇੱਕ ਵੀਡੀਓ ਕਾਲ ਕੀਤੀ ਗਈ ਸੀ ਜਿਸ ਵਿੱਚ ਨੌਜਵਾਨਾਂ ਵੱਲੋਂ ਉੱਥੇ ਫਸੇ ਹੋਣ ਦੀ ਜਾਣਕਾਰੀ ਦੇ ਕੇ ਮਦਦ ਦੀ गुहार ਲਗਾਈ ਗਈ ਸੀ। ਇਹ ਵੀਡੀਓ ਕਾਲ ਹੋਣ ਤੋਂ ਬਾਅਦ ਜਦੋਂ ਐਮਪੀ ਸੰਸੀ ਚੇਵਾਲ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਵੀਡੀਓ ਉਹਨਾਂ ਦੇ ਕੋਲ ਪੁੱਛਦੀ ਹੈ ਤਾਂ ਉਹਨਾਂ ਵੱਲੋਂ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਹਾਲਾਤਾਂ ਦੀ ਜਾਣਕਾਰੀ ਲਈ ਗਈ ਹੈ। ਇਸ ਤਰ੍ਹਾਂ ਇਹ ਨੌਜਵਾਨਾਂ ਦੀ ਵਤਨ ਵਾਪਸੀ ਲਈ ਹਰ ਸੰਭਵ ਯਤਨ ਕਰਨ ਦਾ ਪ੍ਰੋਸਾ ਦਵਾਇਆ ਹੈ। ਪત્રਕਾਰਾਂ ਦੇ ਨਾਲ ਜੋ ਗੱਲਬਾਤ ਉਹਨਾਂ ਕੀਤੀ ਹੈ ਉਹਨਾਂ ਦੱਸਿਆ ਕਿ ਜੇਲ੍ਹ ਵਿੱਚ ਫਸੇ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਨੇ ਬੇਅਹਦ ਮਾੜੇ ਹਾਲਾਤਾਂ ਵਿੱਚ ਗੁਜ਼ਰਬਸਰ ਕਰਕੇ ਉਹਨਾਂ ਨੂੰ ਬਾਹਰ ਤੇ ਚਾਇਆ ਤੇ ਅੱਜ ਵੀ ਉਹ ਬੇਅਹਦ ਮਾੜੇ ਹਾਲਾਤਾਂ ਵਿੱਚ ਗੁਜ਼ਰਬਸਰ ਕਰ ਰਹੇ ਨੇ ਉਹਨਾਂ ਅਧਿਕਾਰ ਵਾਪਸੀ ਜਲਦ ਹੋਣੀ ਚਾਹੀਦੀ ਹੈ ਉਹਨਾਂ ਵਿਦੇਸ਼ ਮੰਤਰਾਲੇ ਤੇ ਪੰਜਾਬ ਸਰਕਾਰ ਤੋਂ ਫਰਜ਼ੀ ਟਰੈਵਲ ਏਜੰਟਾ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਅੰਮ੍ਰਿਤਸਰ ਵਿੱਚ ਫਸੇ ਨੌਜਵਾਨਾਂ ਦੇ ਪਰਿਵਾਰਕ ਮੈਂਬਰ ਕਰਨ ਮਿਲਣ ਆਏ ਨੇ। ਇਹ ਗੱਲਬਾਤ ਇਹ ਦਿੱਤੀ ਹੈ। ਤੇ ਉਹਨੇ ਕੁਛ ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਸਾਨੂੰ ਫੇਸਬੁੱਕ ਤੇ ਮਿਲੀ ਸੀ ਜਿਹਦਾ ਅਸੀਂ ਅੰਬੈਸੀ ਨੂੰ ਭੇਜਿਆ ਸੀ ਉੱਥੇ ਦੇ ਨੂੰ ਤੇ ਉਹਨਾਂ ਦਾ ਜਵਾਬ ਵੀ ਆਇਆ ਕਿ ਅਸੀਂ ਉਹ ਬੱਚਿਆਂ ਦੇ ਨਾਲ ਜਿੰਨੇ ਵੀ ਹੈਗੇ ਆ ਇਹ ਤਕਰੀਬਨ 12 ਲੜਕੇ ਆ ਜਿਨ੍ਹਾਂ ਦੇ ਨਾਲ ਸੰਪਰਕ ਵੀ ਹੋ ਗਿਆ ਜਿਨ੍ਹਾਂ ਦੇ ਵਿੱਚੋਂ ਇੱਕ ਮੁੰਡਾ ਤੇ ਇਥੇ ਸਾਹਕੋਟ ਦਾ ਤੇ ਸੱਤ ਲੜਕੇ ਇੱਕ ਵਾਰੀ ਫੜ ਹੋਇਆ ਬਾਕੀ ਇਕੱਲਾ ਇਕੱਲਾ ਹੈਗਾ ਵੱਖਰੇ ਵੱਖਰੇ ਥਾਵਾਂ ਤੋਂ ਫੜ ਹੋਇਆ ਇੱਕਠੇ 12 ਹੈਗੇ ਆ ਉਸ ਜੇਲ੍ਹ ਦੇ ਵਿੱਚ ਜਿਹਦੇ ਵਿੱਚ ਸੱਤ ਮੁੰਡੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਖਾਸ ਕਰਕੇ ਪੰਜਾਬੀ ਆ ਤੇ ਕੋਈ ਹਰਿਆਣਾ ਕੋਈ ਜੁਪੀ ਤੇ ਇੱਕ ਮੁੰਡਾ ਕਲਕੱਤੇ ਤੋਂ ਵੀ ਆ ਉਹਨਾਂ ਦੇ ਵਿੱਚ ਤੇ ਇਹ ਇੱਕ ਰਾਮਪਾਲ ਆ ਉਹਦੀ ਮੁੰਡੇ ਦੀ ਉਮਰ 35 ਸਾਲ ਉਹ ਸਾਢੇ 3 ਲੱਖ ਰੁਪਏ ਦੇ ਕੇ ਗਿਆ ਉੱਥੇ ਉਹਨੇ ਅੱਗੇ ਲੰਘਦਾ ਹੋਊਗਾ ਜੇ ਕੀ ਕਾਰਨ ਆ ਉੱਥੇ ਫੜਿਆ ਗਿਆ ਅਰਮੀਨੀਆ ਦੇ ਵਿੱਚ ਉਹਨਾਂ ਨੇ लाडी ਗੱਲ ਨਾਂ ਦਾ ਕੋਈ ਏਜੰਟ ਆ ਉਹ ਹਰਿਆਣੇ ਦਾ ਹੈ ਉਹਨਾਂ ਨੂੰ ਉਹਨਾਂ ਨੇ 9 ਲੱਖ ਰੁਪਏ ਇਚ ਇਟਲੀ ਪਹੁੰਚਾਉਣ ਦੇ ਪੈਸੇ ਲਏ ਸੀਗੇ ਪਰ ਉਹ ਅਰਮੀਨੀਆ ਦੇ ਵਿੱਚ ਫਸੇ ਹੋਏ ਉਥੇ ਇੱਕ ਕੋਲਕੱਤਾ ਦਾ ਮੁੰਡਾ ਜਿਹਦਾ ਨਾਮ ਮਨੀਰ ਉਹ ਵੀ ਉਥੇ ਉਹਨਾਂ ਨਾਲ ਫਸਿਆ ਹੋਇਆ 11 ਮਾਰਚ 24 ਨੂੰ ਦੋਵਾਂ ਮੁੰਡਿਆਂ ਨੂੰ ਰਾਮਪਾਲ ਤੇ ਮਨੀਰ ਨੂੰ ਅਰਮੀਨੀਆ ਜੌਰਜੀਆ ਸਰੱਦ ਉਤੇ 5 ਮੁੰਡੇ ਹੋਰ ਏਜੰਟ ਲਿਆਏ ਤੇ ਉਹਨਾਂ ਦੇ ਨਾਲ ਉਹ ਜੋੜ ਦਿੱਤੇ ਤੇ ਸਤਾ ਨੂੰ ਉਹਨਾਂ ਨੇ ਜਰਜੀਆ ਦੀ ਸਰਦ پار ਕਰਨੀ ਸੀ ਉਥੇ ਉਹ ਉਹ ਪਹਿਲਾਂ ਹੀ ਜਿਹੜੇ ਹੈਗੇ ਉਹ ਫੜੇ ਗੇ ਉਹਨਾਂ ਦੇ ਵਿੱਚ ਉੱਤਰ ਪ੍ਰਦੇਸ਼ ਹਰਿਆਣਾ ਉਤਰਾਖੰਡ ਪਟਿਆਲਾ ਖੰਨਾ Rajasthan ਤੇ ਦੇ ਜਿਹੜੇ ਬੱਚੇ ਆ ਇਹਨਾਂ ਦੇ ਵਿੱਚ ਕੁੱਲ ਜਿਹੜੇ ਹੈਗੇ ਆ 12 ਨੌਜਵਾਨ ਸੋ ਉਹਨਾਂ ਦੀ ਜੋ ਉਹਨਾਂ ਨੇ ਤਕਲੀਫ ਲਿਖੀ ਸੀਗੀ ਕਿ ਸਾਨੂੰ ਇੱਥੇ ਭੋਜਨ ਨਹੀਂ ਮਿਲ ਰਹਾ ਕਿਤੇ ਸਾਡਾ ਅ ਨਾਲ ਬਿਹ ਵਧੀਆ ਨਹੀਂ ਕਰ ਰਹੇ ਸੋ ਉਹਨਾਂ ਨੂੰ ਮੈਸ਼ੀਨ ਮਿਲੇ ਸੀਗੇ ਤੇ ਉਹਨਾਂ ਨੇ ਉਹਨਾਂ ਨਾਲ ਉਹਨਾਂ ਨੂੰ ਲੈਟਰ ਵੀ ਲਿਖਿਆ ਕਿ ਇਹਨਾਂ ਨੂੰ ਜਿਹੜੀ ਹੈਗੀ ਬੰਨ ਦੀ ਖਰਾਕ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਹੁਣ ਉਹਨਾਂ ਦੀ ਕੋਰਟ ਦੇ ਵਿੱਚੋਂ ਜਦੋਂ ਉਹਨਾਂ ਦੀ ਰਹਾਈ ਹੁੰਦੀ ਹੈ ਫਿਰ ਹੀ ਉਹ ਇਧਰ ਵਾਪਸ ਆ ਸਕਦੇ ਉਹਦੇ ਵਾਸਤੇ ਯਤਨ ਜਿਹੜੇ ਹੈਗੇ ਉਹ ਜਾਰੀ ਜਾ ਜੁਰਮ ਕੀਤਾ ਉਹਦੀ ਕੋਈ ਸਜ਼ਾ ਆਤਾ ਹੈ ਕਿ ਉਸ ਕੋਈ ਬਾਰੇ ਕੋਈ ਜ਼ਿਆਦਾ ਸਾਨੂੰ ਪਤਾ ਨਹੀਂ ਕਿ ਕੀ ਉਹਨਾਂ ਦੀ ਸਜ਼ਾ ਹੈ ਪਰ ਉਹਨਾਂ ਦੇ ਪਰਿਵਾਰ ਬਹੁਤ ਇੱਥੇ ਹੁਣ ਸਜ਼ਾ ਹੀ ਭੁਗਤ ਰਿਹਾ ਜਿਨ੍ਹਾਂ ਨੇ ਪੈਸੇ ਪੱਲਿਓ ਦੇ ਕੇ ਆਪਣੇ ਬੱਚੇ ਭੇਜਿਆ ਪੈਸੇ ਵੀ ਏਜੰਟ ਖਾ ਗਏ ਤੇ ਨਾਲ ਹੁਣ ਉਹ ਫਸੇ ਹੋਇਆ ਚਿੰਤਾ ਦੇ ਵਿੱਚ ਪਿੱਛੇ ਪਰਿਵਾਰ ਆ ਕਿਉਂਕਿ ਜਿਵੇਂ ਜਿਵੇਂ ਇਹਨਾਂ ਦੇ ਮਾਪੇ ਨੂੰ ਪਤਾ ਲੱਗਦਾ ਕਿ ਉਹ ਬੱਚੇ ਜਿਹੜੇ ਹੈਗੇ ਉੱਥੇ ਹੇ ਉਹ ਸਾਰੇ ਹੁਣ ਸੰਪਰਕ ਕਰ ਰਹੇ ਤੇ ਇਸੇ ਤੇ ਹੀ ਉਹਨਾਂ ਨੂੰ ਵਿਸ਼ਵਾਸ ਦਿਵਾਉਣੇ ਕਿ ਅਸੀਂ ਯਤਨ ਕਰ ਰਹੇ ਹਾਂ ਬੇਸੀ ਯਤਨ ਕਰ ਰਹੀਏ ਜਦੋਂ ਵੀ ਉਹਨਾਂ ਦੇ ਕੋਰਟ ਵੱਲੋਂ ਉਹਨਾਂ ਦੇ ਫ੍ਰੀ ਹੁੰਦੇ ਆਂ ਫਿਰ ਉਹ ਬੱਚੇ ਜਿਹੜੇ ਘਰ ਆ ਕੇ ਵਾਪਸ ਹੁਣ ਉਹਦੇ ਵਾਸਤੇ ਉਹ ਯਤਨ ਜਿਹੜੇ ਹੈਗੇ ਸਾਡੀ ਜਾਰੀ ਰੱਖਾਂਗੇ ਇਸ ਪਿੰਪਰ ਦੇ ਨੇ ਜਾਫਾ ਹੁੰਦਾ ਜਾ ਰਿਹਾ ਹੈ ਜਿਹਆਂ ਮਾਮਲੇ ਦੇ ਵਿੱਚ ਤੁਸੀਂ ਕਾਰਨ ਕੀ ਸਮਝਦੇ ਹੋ ਕਾਰਨ ਇਹੀ ਹੈ ਕਿ ਸਾਡੇ ਜਦੋਂ ਅਸੀਂ ਕੋਈ ਸਾਡੇ ਵਿਦੇਸ਼ ਵਿੱਚ ਜਾਂਦਾ ਹੈ ਜਿਸ ਤਰ੍ਹਾਂ ਉਹਨਾਂ ਦੇਖਦੇ ਕਿ ਆਰਥ ਆਰਥਕ ਹਾਲਤਾਂ ਜਿਹੜਾ ਗਰੀਬ ਪਰਿਵਾਰ ਜਦੋਂ ਨੁਗਵਾਂਡੀਆਂ ਦੀ ਕੋਠੀ ਪੈ ਜਾਂਦੀ ਹੈ ਜਾਂ ਉਹ ਕਾ ਉਹ ਠੀਕ ਹੋ ਜਾਂਦਾ ਤੇ ਦੂਸਰੇ ਬੱਚੇ ਵੀ ਕਹਿੰਦੇ ਅਸੀਂ ਵੀ ਉਹਨੂੰ ਜਿਹੜਾ ਵੀ ਬੱਚਾ ਪਲੱਸ 2 ਕਰਦਾ ਉਹ ਸਾਰੇ ਮਾਂ-ਬਾਪ ਕਹਿੰਦੇ ਕਿ ਅਸੀਂ ਬੱਚਿਆਂ ਨੂੰ ਪੁੱਛੋ ਕਹਿੰਦੇ ਸੀ ਬਾਹਰ ਜਾਣਾ ਇੱਕ ਜਿਹੜਾ ਹੈਗਾ ਧੌੜ ਬਣ ਗਈ ਹੈ ਜਿਹਦੇ ਵਿੱਚ ਕੁਝ ਸਫਲ ਹੋ ਜਾਂਦੇ ਆ ਉਸ ਧੌੜ ਵਿੱਚ ਉਥੇ ਜਾ ਕੇ ਸੈੱਟ ਹੋ ਜਾਂਦੇ ਵਧੀਆ ਤਰੀਕੇ ਨਾਲ ਚਲੇ ਜਾਂਦੇ ਆ ਇੱਕ ਨੰਬਰ 'ਚ ਜਾਂਦੇ ਆ ਤੇ ਜਿਹੜੇ ਇੱਕ ਨੰਬਰ 'ਚ ਆਈਲੈਂਡਸ ਨਹੀਂ ਕਰ ਸਕਦੇ ਜਾਂ ਜਿਹੜੇ ਕੋਈ ਉਹ ਫਿਰ ਏਜੰਡਾ ਦੇ ਢਾਈ ਚੜ ਜਾਂਦੇ ਆ ਜਿਹੜੇ ਇਸ ਤਰ੍ਹਾਂ ਬਹੁਤ ਜ਼ਿਆਦਾ ਸਜ਼ਾ ਵੀ ਭੋਗ ਦਦੇ ਆ ਉਹਨਾਂ ਦੇ ਜੀਵਨ ਵੀ ਬਰਬਾਦ ਹੁੰਦਾ ਕਈ ਤਾਂ ਆਪਣਾ ਜੀਵਨ ਤੋਂ ਵੀ ਹੱਥ ਖੋ ਬਿੰਦੇ ਆ ਕਿਸ ਤਰ੍ਹਾਂ ਡੁੱਬ ਜਿਹੜੇ ਉਹਨਾਂ ਨੂੰ ਬਾਹਰ ਨਗਾਉਣਾ ਬਸ ਸਾਰਾ ਡੰਟ ਪਾਉਣੀ ਆ ਤੇ ਬਹੁਤੇ ਇਹੋ ਜਿਹੇ ਜੰਗਲਾਂ ਵਿੱਚ ਦੀ ਲੰਗਦੇ ਆ ਬਹੁਤ ਬੱਚੇ ਉੱਥੇ ਰਹਿ ਜਾਂਦੇ ਆ ਪਰ ਅਸੀਂ ਬੇਨਤੀ ਕਰਾਂਗੇ ਉਹਨਾਂ ਦੇ ਮਾਂ-ਬਾਪ ਨੂੰ ਵੀ ਇਸ ਤਰ੍ਹਾਂ ਦਾ ਜਿਹੜਾ ਉੱਥੇ ਜਾ ਕੇ ਕੁਝ ਜਿਹੜਾ ਹੈ ਫ੍ਰੀ ਨਹੀਂ ਮਿਲਦਾ ਉੱਥੇ ਵੀ ਬਹੁਤ ਮਿਹਨਤ ਮਸਕਤ ਕਰਨੀ ਪੈਂਦੀ ਹੈ ਕੋਈ ਵੀ ਅਸੀਂ ਦੇਖਦੇ ਸਾਰੇ ਮੁਲਕਾਂ ਵਿੱਚ ਅਸੀਂ ਜਾ ਕੇ ਆਉਨੇ ਆ ਤੇ ਇਥੇ ਨਾਲੋਂ ਜ਼ਿਆਦਾ ਮਿਹਨਤ ਉੱਥੇ ਕਰਨੀ ਪੈਂਦੀ ਹੈ ਤਾਂ ਜਾ ਕੇ ਢਿੱਡ ਪਰ ਨੂੰ ਕਿ ਰੋਟੀ ਜਿਹੜੀ ਹੈਗੀ ਮਿਲਦੀ ਹੈ ਸੋ ਇਸ ਵਾਸਤੇ ਕੁਝ ਬੇਰੁਜ਼ਗਾਰੀ ਵੀ ਜਿਹੜੀ ਹੈਗੀ ਆ ਵੱਡੀ ਗੱਲ ਆ ਕਿ ਸਾਡੇ ਆਬਾਦੀ ਦਾ ਬਹੁਤ ਲੋਡ ਆ ਤੇ ਉਹ ਨਹੀਂ ਸਰਕਾਰੀ jobbਾਂ ਜਾਂ ਹੋਰ ਸਾਡੇ ਉਹਨੇ ਆ ਸਾਧਨ ਨਹੀਂ ਖੇਤੀ ਵਿੱਚ ਅਗਲਾ ਕਹਿੰਦਾ ਕਿ ਕੁਝ ਬਣਦਾ ਨਹੀਂ ਤੇ ਮਾਂ-ਬਾਪ ਵੀ ਚਾਹੁੰਦੇ ਕਿ ਬੱਚਾ ਬਾਹਰ ਨਿਕਲ ਜਾਵੇ ਤੇ ਬੱਚੇ ਵੀ ਚਾਹੁੰਦੇ ਆ ਕਿ ਅਸੀਂ ਬਾਹਰ ਹੀ ਜਾਈਏ ਪਰਵੇਂ ਕਿਸ ਤਰ੍ਹਾਂ ਜਾਈਏ ਹੈਗੀ ਹੋੜ-ਪੋੜੀ ਬੜੀ ਗਲਤ ਲੱਗੀ ਹੋਈ ਹੈ ਜਾਓ ਜੀ ਸੜਕੇ ਬਾਹਰ ਜਾਓ ਚੰਗੇ ਜਿਹੜੇ ਵੀਜ਼ਾ ਲੈ ਕੇ ਜਾਓ ਵਰਕ ਪਰਮਿਟ ਲੈ ਕੇ ਜਾਓ ਉਹਦੀ ਜਿਹੜੀਆਂ ਸਰਕਾਰ ਵੀ ਜ਼ਿੰਮੇਵਾਰ ਹੁੰਦੀ ਆ ਜਿਸ ਮੁਲਕ ਜਾਣੇ ਉਥੇ ਦੀ ਸਰਕਾਰ ਵੀ ਜ਼ਿੰਮੇਵਾਰੀ ਹੁੰਦੀ ਹੈ ਸੋ ਜਦੋਂ ਅਸੀਂ ਇਨਲੀਗਲ ਗਲਤ ਤਰੀਕੇ ਦੇ ਨਾਲ ਅਸੀਂ ਉਥੇ ਜਾ ਕੇ ਉਹਨਾਂ ਦੇ ਕਾਨੂੰਨ ਨੂੰ ਵੀ ਤੋੜਦੇ ਆਂ ਤੇ ਉਥੇ ਦੇ ਜਿਹੜੇ ਹੈਗੇ ਸਜ਼ਾ ਵੀ ਭੋਗਦੇ ਆਂ ਤੇ ਫਿਰ ਬਹੁਤ ਇਹ ਜਦੋਂ ਬਾਹਰ ਜਾ ਕੇ ਬੰਦਾ ਫਸ ਜਾਂਦਾ ਹੈ ਉਥੇ ਦੇ ਵੀ ਆਪਣੇ ਕਾਨੂੰਨ ਹੁੰਦੇ ਆ ਕੋਈ ਸਾਡੇ ਮੁਲਕ ਵਿੱਚ ਜਾਣ ਕੇ ਵੀ ਫੜਿਆ ਜਾਂਦਾ ਤੇ ਦੇਸ਼ੇ ਦੇ ਵੀ ਕਾਨੂੰਨ ਆ ਉਹਨੂੰ ਵੀ ਜਿਹੜੇ ਹੈਗੇ ਜੇਲ੍ਹ 'ਚ ਜਾਣਾ ਪੈਂਦਾ ਸੋ ਫਿਰ ਵੀ ਜਿਹੜਾ ਹੈਗਾ ਜਿਹੜੀ ਸਾਡੇ ਅੰਬੈਸੀ ਹੈ ਵਿਦੇਸ਼ ਵਿਭਾਗ ਆ ਉਹ ਕਾਫੀ ਜਿਹੜੀ ਹੈਗੀ ਮਿਹਨਤ ਕਰ ਰਿਆ ਇਸ ਤੋਂ ਨੇ ਅੱਗੇ ਬੱਚੇ ਜ਼ਰੂਰ ਵਾਪਸ ਆਉਣ ਤੇ ਅੱਗੇ ਬੇਨਤੀ ਕਰਾਂਗੇ ਸਾਰੇ ਮਾਂ-ਬਾਪ ਨੂੰ ਕਿ ਜਿਹੜੇ ਬੱਚੇ ਭੇਜੋ ਜ਼ਰੂਰ ਜੇ ਕਿਸੇ ਨੇ ਜਾਣਾ ਤੇ ਪਰ ਅੱਜ ਗਲਤ ਤਰੀਕਿਆਂ ਦੇ ਨਾਲ ਏਜੰਟਾਂ ਦੇ ਢਾਈ ਚੜ ਕੇ ਨਾ ਭੇਜੋ ਬਹੁਤ ਖੇੜਲ ਖੁਆਰੀ ਹੈ ਤੇ ਬਹੁਤ ਤਰ੍ਹਾਂ ਦੇ ਉਹਦੇ ਵਿੱਚ ਜੋਖਮ ਆ ਤੇ ਉਹਨਾ ਆਪਣੇ ਬੱਚਿਆਂ ਨੂੰ ਆਪ ਨੂੰ ਜੋਖਮ ਵਿੱਚ ਨਾ ਪਾਓ ਪੜੋ ਲਿਖੋ ਜਿੱਥੇ ਮਰਜ਼ੀ ਜਾਓ ਦੁਨੀਆ ਦੇ ਜਾ ਸਕਦੇ ਆ ਤੁਸੀਂ ਵਰਕ ਪਰਮਿਟ ਦੇ ਉੱਤੇ ਜਾ ਸਕਦੇ ਆ ਹੋਰ ਕਈ ਤਰੀਕੇ ਆ ਬਾਹਰਲੇ ਮੁਲਕਾਂ ਚ ਨੂੰ ਜਾਣ ਦੇ ਉਹਨਾਂ ਦਾ ਸਹੀ ਤਰੀਕੇ ਤੇ ਜਾਓ ਗਲਤ ਏਜੰਟਾਂ ਦੇ ਢਾਈ ਨਾ ਚੜੋ ਨਾ ਪੈਲੀ ਬਰਬਾਦ ਕਰੋ ਨਾ ਬੱਚਿਆਂ ਦਾ ਜੀਵਨ ਬਰਬਾਦ ਕਰੋ ਇਹੇ ਅਸੀਂ ਬੇਨਤੀ ਕਰਾਂਗੇ ਅਬ ਜੀ ਆਖਰੀ ਸਵਾਲ ਹੈ ਨੇਪਾਲ ਤੇ ਚੀਨ ਅਜਿਹੇ ਮੁਲਕ ਨੇ ਜਿਹੜੇ ਕਿ ਆਪਣੇ ਯਾਤਰੀ ਨੂੰ ਐਨਓਸੀ ਜਾਰੀ ਕਰਦੇ ਨੇ ਕਿ ਉਹ ਜਿੱਥੇ ਜਾਣਾ ਹੁੰਦਾ ਹੈ ਉਥੋਂ ਦੀ ਸਰਕਾਰ ਨੂੰ ਪਤਾ ਹੁੰਦਾ ਹੈ ਕਿ ਜੇ ਇਹ ਵਿਅਕਤੀ ਕਿਸ ਵਿਜੇ ਤੇ ਜਾ ਰਿਹਾ ਹੈ ਕਿਸ ਮੁਲਕ ਜਾ ਰਿਹਾ ਹੈ ਉਹ ਐਨਓਸੀ ਲੈਣ ਤੋਂ ਬਾਅਦ ਜਿਹੜਾ ਉਹ ਉਹ ਕਿਸੇ ਵੀ ਜਹਾਜ਼ ਦੇ ਵਿੱਚ ਸਫ਼ਰ ਕਰ ਸਕਦਾ ਹੈ ਵਿਦੇਸ਼ ਯਾਤਰਾ ਦੇ ਲਈ ਪਰ ਭਾਰਤ ਵਿੱਚ ਅਜੇ ਹਲੇ ਨਹੀਂ ਕਿ ਲੱਗਦਾ ਹੈ ਕਿ ਭਾਰਤ ਨੂੰ ਅਜੇ ਨਹੀਂ ਐਨਓਸੀ ਜੜੀ ਹੈਗੀ ਹੋ ਤਾਂ ਜਦੋਂ ਇਮੀਗ੍ਰੇਸ਼ਨ ਕੋ ਜਾਂਦੇ ਆ ਇਮੀਗ੍ਰੇਸ਼ਨ ਚੈੱਕ ਕਰਦਾ ਹੀ ਹਰ ਨਾਗਰਿਕ ਨੂੰ ਉਦਾਂ ਤਾਂ ਜਾਣੀ ਨਹੀਂ ਕਿਸੇ ਨੂੰ ਦਿੰਦੇ ਤੁਸੀਂ ਜਦੋਂ ਵੀ ਜਹਾਜ਼ ਚੜੋਗੇ ਤੁਸੀਂ ਆ ਲੋਕਲ ਵੀ ਇਹਦਾ ਟ੍ਰੈਵਲ ਕਰਨਾ ਤਾਂ ਤੁਹਾਨੂੰ ਜਿਹੜਾ ਹੈਗਾ ਆਧਾਰ ਕਾਰਡ ਦਿਖਾਉਣਾ ਪਊਗਾ ਤੇ ਜੇ ਬਾਹਰ ਜਾਣੇ ਉਦੋਂ ਦੀ ਇਮੀਗ੍ਰੇਸ਼ਨ ਹੁੰਦੀ ਹੈ ਕਿਤੇ ਉਹੋ ਜਿਹਾ ਕੁਝ ਨਹੀਂਗਾ ਵੀ ਜਿਹੜਾ ਨਹੀਂ ਜਾਂਦਾ ਪਰ ਕਈ ਵਾਰ ਇਥੋਂ ਅਸੀਂ ਏਜੰਟ ਕੀ ਕਰਦੇ ਆ ਜਿਸ ਤਰ੍ਹਾਂ ਹੁਣ ਇਥੇ ਮਾਸਕਟ ਵਗੈਰਾ ਚਲ ਜਾਂਦੇ ਆ ਉਹਦਾ ਟੂਰਿਸਟ ਵੀਜ਼ਾ ਲੈ ਕੇ ਉਹਨੂੰ ਗਾਂ ਜਿਹੜਾ ਹੈਗਾ ਉਹਨੂੰ ਹੋਰ ਮੁਲਕਾਂ ਦੇ ਵਿੱਚ ਗਾਂ ਉੱਥੋਂ ਲੈ ਕੇ ਧੱਕ ਦਿੰਦੇ ਆ ਜਿਹੜੇ ਜਿਨ੍ਹਾਂ ਮੁਲਕਾਂ ਦੇ ਵਿੱਚ ਜਾਂ ਗਰੀਬ ਮੁਲਕਾਂ ਉਹਨਾਂ ਦੇ ਰਾਹੀਂ ਗਾਂ ਅਗਲੇ ਹੋਰਨਾਂ ਮੁਲਕਾਂ ਵਿੱਚ ਲਜਾਣ ਵਕਤੇ ਇਹੋ ਜਿਹਾ ਕੁਛ ਨਹੀਂ ਕਿ ਸਰਕਾਰ ਨੂੰ ਜਾਂ ਜਿਹੜਾ ਹੈਗਾ 에어ਪੋਰਟ ਦੇ ਉੱਤੇ ਜਾਂ ਇਮੀਗ੍ਰੇਸ਼ਨ ਨੂੰ ਨਹੀਂ ਪਤਾ ਪਰ ਉੱਥੇ ਜਿਹੜਾ ਕਹਿੰਦਾ ਕਿ ਟੂਰਿਸਟ ਵੀ ਜਾ ਸਕਦੇ ਆ ਪਰ ਹੁੰਦਾ ਕੀ ਹੈ ਜਾਣ ਦਾ ਮਕਸਦ ਕੋਈ ਹੋਰ ਹੁੰਦਾ ਉੱਥੇ ਜਾ ਕੇ ਫਸ ਜਾਂਦੇ ਆ ਫਿਰ ਪਤਾ ਲੱਗਦਾ ਸੋ ਇਹ ਜਿਹੜੀ ਪ੍ਰੋਬਲਮ ਇਸ ਕਰਕੇ ਹੈ ਕਿ ਅਸੀਂ ਉਸ ਮਕਸਦ ਲਈ ਜਾਂਦੇ ਨਹੀਂ ਜੇ ਜਾਉਗੇ ਤਾਂ ਜਿਹੜੀ ਜਿਹੜਾ ਫਰਕ ਪਰਮੈਂਟ ਦੇ ਉੱਤੇ ਕੋਈ ਜਾਂਦਾ ਪੂਰੀ ਜ਼ਿੰਮੇਵਾਰ ਉਹ ਜਿਸ ਦੇਸ਼ ਮੁਲਕੇ ਜਾ ਰਹੇ ਉੱਥੇ ਦੀ ਸਰਕਾਰ ਵੀ ਜ਼ਿੰਮੇਵਾਰ ਹੁੰਦੀ ਉਹਨਾਂ ਨੂੰ ਬਹੁਤ ਖਿੱਚਿਆ ਜਾ ਸਕਦਾ ਪਰ ਜਦੋਂ ਕੋਲ ਕੁਛ ਨਹੀਂਗਾ ਗਲਤ ਤਰੀਕੇ ਨਾ ਕਰਦੇ ਆ ਫਿਰ ਸਮਝ ਲਓ ਵੀ ਅਸੀਂ ਆਪ ਹੀ ਡਿਫਾਲਟਰ ਆ ਵੀ ਗਲਤ ਆ ਵੀ ਕਾਨੂੰਨ ਨੂੰ ਤੋੜਦੇ ਆ ਤਾਂ ਫਿਰ ਉਹ ਸਰਕਾਰਾਂ ਵੀ ਉੱਥੇ ਕੀ ਕਰ ਸਕਦੀਆਂ ਹਾਂਜੀ ਸਰ ਸਸੀ ਗਾ ਜੀ ਸਰ ਮੇਰਾ ਨਾਮ ਰੋਸ਼ਨ ਆ ਜੀ ਤੇ ਸਰ ਮੇਰਾ ਭਰਾ ਰਾਮਪਾਲ ਉਹਨਾਂ ਦੀ ਉਮਰ 35 ਸਾਲ ਆ ਜੀ ਤੇ ਉਹ ਨਾ ਅ ਅਰਮੀਨੀਆ ਗਿਆ ਸੀ ਜੀ 2023 ਦੇ ਵਿੱਚ ਤੇ 2024 ਦੇ ਵਿੱਚ ਉਹਨੂੰ ਉੱਥੇ ਇੱਕ ਏਜੰਟ ਮਿਲਿਆ ਜੀ ਉਹਦਾ ਨਾਮ ਲਾਡੀ ਗਿੱਲ ਸੀਗਾ ਉਹਨੇ ਉਹਨੂੰ ਕਿਹਾ ਵੀ ਤੈਨੂੰ ਇਟਲੀ ਦਾ ਸਟicker ਵੀਜ਼ਾ ਲੈ ਕੇ ਦਵਾਂਗੇ ਤੇ ਉਹਦੇ ਨਾਲ 9 ਲੱਖ ਰੁਪਏ ਦੀ ਗੱਲ ਤੈ ਹੋਈ ਸੀ ਜੀ ਪੇਮੈਂਟ ਵੀ ਉਹਨੇ ਸਾਰੀ ਲੈ ਲਈ ਤੇ ਇਹਨਾਂ ਨੂੰ ਮਤਲਬ ਦੋ ਇੱਕ ਗੱਡੀ ਦੇ ਵਿੱਚ ਲਿਜਾ ਕੇ ਲੋਕੇਸ਼ਨ ਭੇਜੀ ਤੁਸੀਂ ਇੱਥੇ ਆ ਜਾਓ ਤੁਹਾਨੂੰ ਪਾਸਪੋਰਟ ਦੇ ਦਾਂਗੇ ਪਰ ਉਹਨੇ ਪਾਸਪੋਰਟ ਵੀ ਨਹੀਂ ਦਿੱਤੇ ਹੈਗੇ ਤੇ 1 ਕਿਲੋਮੀਟਰ ਬਾਰਡਰ ਦੇ ਪਿੱਛੇ ਧਾਰਤਾ ਇਹਨਾਂ ਨੂੰ ਉਧਰ ਦੀ ਸਰਕਾਰ ਉਹਨੇ ਫੌਜ ਨੇ ਇਹਨਾਂ ਨੂੰ ਫੜ ਲਿਆ ਜੀ ਫਿਰ ਤੇ ਜੇਲ੍ਹ ਦੇ ਵਿੱਚ ਬੰਦ ਕਰ ਲਿਆ ਤੇ ਹੁਣ ਅਸੀਂ ਏਜੰਟ ਦੇ ਖਿਲਾਫ ਵੀ ਕਾਰਵਾਈ ਕਰਨੀ ਸੀ ਪਰ ਏਜੰਟ ਸਾਨੂੰ ਧਮਕੀਆਂ ਦੇਈ ਗਿਆ ਜੀ ਬਾਰ-ਬਾਰ ਫੋਨ ਕਰਕੇ ਜੀ ਤੁਸੀਂ ਕੁਝ ਕਰੇ ਜਾਂ ਤਾਂ ਤੁਹਾਡਾ ਮੁੰਡਾ ਮੈਂ ਜੇਲ੍ਹ ਦੇ ਵਿੱਚ ਮਰਵਾ ਦੂੰਗਾ ਕਿ ਮੇਰੇ ਗੈਂਗਸਟਰ ਨਾਲ ਸੰਬੰਧ ਦਾ ਮੈਂ ਤੁਹਾਡੇ ਮਤਲਬ ਪਰਿਵਾਰ ਨੂੰ ਵੀ ਹਾਨੀ ਪਹੁੰਚਾ ਸਕਦਾ ਹਾਂ ਸਾਡੇ ਨਾਲ ਆਹ ਗੱਲ ਕਰੀ ਜਾਏ ਤੇ ਮੁੜ ਕੇ ਜੀ ਫਿਰ ਸਸ ਅਸੀਂ ਜੇਲ੍ਹ ਦੇ ਵਿੱਚੋਂ ਵੀਡੀਓ ਵਾਇਰਲ ਕਰਵਾਈ ਜੀ ਉਹਦੇ ਵਿੱਚ ਮੇਰਾ ਭਰਾ ਵੀ ਨਾਲ ਆ ਜੀ ਤੇ ਵੀਡੀਓ ਕਿਸ ਸੰਤ ਬਾਬੇ ਕੋਲ ਪਹੁੰਚੀ ਜੀ ਤੇ ਇਹਨਾਂ ਨੇ ਬਾਬਾ ਜੀ ਨੇ ਵੀਡੀਓ ਮਤਲਬ ਦੇਖੀ ਤੇ ਕਾਰਵਾਈ ਕੀਤੀ ਤੇ ਹੁਣ ਸਾਨੂੰ ਬੁਲਾਇਆ ਹੀ ਇੱਥੇ ਤੇ ਅਸੀਂ ਆਏ ਸੀ ਬਾਕੀ ਬਾਬਾ ਜੀ ਨਾਲ ਗੱਲ ਹੋ ਚੁੱਕੀ ਹੈ ਜੀ ਬਾਬਾ ਜੀ ਨੇ ਸਾਨੂੰ ਕਿਹਾ ਵੀ ਹੁਣ ਅਸੀਂ ਬੰਦੇ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਅਸੀਂ ਐਮਬੈਸੀ ਨੂੰ ਵੀ ਮਤਲਬ ਪਾਏ ਹੋਏ ਜੀ ਨਹੀਂ ਨਹੀਂ ਜਦੋਂ ਉੱਥੇ ਬੰਦ ਰਹੇ ਸਰ ਉਹਨੂੰ 3 ਮਹੀਨੇ ਹੋ ਗਏ ਚੌਥਾ ਮਹੀਨਾ ਚੱਲ ਰਿਹਾ ਹੈ ਇਹ ਸਾਰੇ ਇਕੱਠੇ ਹੀ ਫੜ ਹੋਏ 12 ਜਣੇ ਸਰ ਇਹ 12 ਥੋੜੇ ਥੋੜੇ ਗੈਪ ਦੇ ਨਾਲ ਫੜ ਹੋਏ ਆ ਤੇ ਮੇਰੇ ਭਰਾ ਦੇ ਨਾਲ 7 ਮੁੰਡੇ ਆ ਜੀ ਟੋਟਲ ਇਹ 7 ਮੁੰਡਿਆਂ ਨੂੰ ਇੱਕੋ ਏਜੰਟ ਲਾਡੀ ਗਿੱਲ ਤੇ ਇੱਕ ਇਹਨਾਂ ਦੇ ਨਾਲ ਕੋਈ ਹੋਰ ਏਜੰਟਾ ਅਲੀ ਉਹਨੇ ਫਸਾਇਆ ਜੀ 7 ਮੁੰਡਿਆਂ ਨੂੰ ਏਜੰਟ ਤੇ ਕਾਰਵਾਈ ਸਰ ਹੁਣ ਅਸੀਂ ਐਪ ਲਿਖੀ ਹੋਈ ਆ ਮਤਲਬ ਰਿਪੋਰਟ ਦੇਣੀ ਆ ਕਾਰਵਾਈ ਇਸ ਲਈ ਨਹੀਂ ਕਰੀ ਕਿਉਂਕਿ ਸਾਨੂੰ ਬਾਰ-ਬਾਰ ਧਮਕੀਆਂ ਦੇ ਜਾਂਦਾ ਸੀ ਬਈ ਇਹ ਥੋੜੇ ਮਤਲਬ ਫੈਮਿਲੀ ਨੂੰ ਮੈਂ ਚੁਕਾ ਦੂੰਗਾ ਤੁਹਾਡੇ ਭਰਾ ਨੂੰ ਜੇਲ੍ਹ ਦੇ ਵਿੱਚ ਮਰਵਾ ਦੂੰਗਾ ਤੇ ਪਾਸ ਸਾਡੇ ਸਾਡੇ ਦੋਨਾਂ ਦੇ ਨਾ ਇੱਕ ਮੁੰਡਾ ਹੋਰ ਆ ਜੀ ਮਨੀਰ ਉਹਦਾ ਨਾਮ ਤੇ ਮੇਰੇ ਭਰਾ ਦਾ ਨਾਮ ਰਾਮਪਾਲ ਉਹਨਾਂ ਦੇ ਪਾਸਪੋਰਟ ਏਜੰਟ ਦੇ ਕੋਲੇ ਆ ਉਹ ਕਹਿੰਦਾ ਮੈਂ ਤੁਹਾਨੂੰ ਪਾਸਪੋਰਟ ਵੀ ਨਹੀਂ ਦੇ ਦੇਣੇ ਹੈਗੇ ਤੁਸੀਂ ਜੋ ਮਰਜ਼ੀ ਕਰ ਲਓ ਤੇ ਪਾਸਪੋਰਟ ਵੀ ਪਾੜਨ ਦੀ ਧਮਕੀ ਦਿੰਦਾ ਹੈ ਸਾਨੂੰ ਅਖੀਰ ਮੰਗੀ ਕਰਨਾ ਚਾਹੁੰਦੇ ਮੰਗ ਸਾਡੀ ਬਾਬਾ ਜੀ ਅਗੇ ਹੀ ਸਾਡੇ ਬਸ ਮੁੰਡਿਆਂ ਨੂੰ ਜਲਦੀ ਜਲਦੀ ਰਿਹਾ ਕਰਾ ਦਿਓ ਜੀ ਤੇ ਏਜੰਟ ਦੇ ਖਿਲਾਫ ਕਾਰਵਾਈ ਕਰਨ ਵਿੱਚ ਸਾਡੀ ਮਦਦ ਕੀਤੀ ਜਾਵੇ ਜਿਹੜੇ 12 ਨੌਜਵਾਨ ਨੇ ਕਿਹੜੇ ਕਿਹੜੇ ਲਾਕੇ ਨੇ ਇਹ ਅਲੱਗ-ਅਲੱਗ ਦੇ ਆ ਜੀ ਮੇਰਾ ਭਰਾ ਤਾਂ ਜੀ ਆਪਣੇ ਪੰਜਾਬ ਤੋਂ ਆ ਜੀ ਤੇ ਸਮਰਾਲਾ ਮੱਚੀ ਉਹਦਾ ਸ਼ਹਿਰ ਹੈ ਜੀ ਤੇ ਬਾਕੀ ਕੋਈ ਇੱਕ ਕਲਕੱਤੇ ਦਾ ਮੁੰਡਾ ਵੀ ਹੈਗਾ ਜੀ ਤੇ ਪਟਿਆਲੇ ਦਾ ਵੀ ਹੈਗਾ ਉਤਰਾਖੰਡ ਦਾ ਵੀ ਹੈਗੇ ਆ ਜੀ ਕਈ ਕਈ ਪਾਸੇ ਦੇ ਆ ਜੀ ਮੁੰਡੇ ਸਾਰੇ ਰਾਜਸਥਾਨ ਦਾ ਵੀ ਇੱਕ ਮੁੰਡਾ ਹੈਗਾ ਜੀ ਵਿੱਚ ਖਾਣ ਪੀਣ ਦੇ ਉਹਨਾਂ ਦਾ ਕੀ ਹੈਗਾ ਕਿ ਖਾਣ ਪੀਣਾ ਸਹੀ ਨਹੀਂ ਹਾਂਜੀ ਸਰ ਖਾਣ ਪੀਣ ਨੂੰ ਉਹਨਾਂ ਨੂੰ ਥੋੜੇ ਦਿਨ ਤਾਂ 4-5 ਦਿਨ ਤਾਂ ਪਹਿਲਾਂ ਭੁੱਖੇ ਰੱਖਿਆ ਗਿਆ ਬਿਲਕੁਲ ਉਹਨਾਂ ਦਾ ਹੋਣਾ ਅਜਿਹਾ ਦੱਸਿਆ ਉਹਨਾਂ ਨੇ ਤੇ ਬਾਅਦ ਵਿੱਚ ਉਹਨਾਂ ਨੂੰ ਦੱਸਿਆ ਕਿ ਇਹਨਾਂ ਨੂੰ ਖਾਣ ਵਾਸਤੇ ਗਾਂ ਤੇ ਮੱਝ ਦਾ ਮਾਸ ਦਿੱਤਾ ਜਾਂਦਾ ਸੀ ਜੋ ਕਿ ਇਹ ਬੰਦੇ ਤਕਰੀਬਨ ਇਹਨਾਂ ਦੇ ਵਿੱਚੋਂ ਸੱਤਾਂ ਦੇ ਵਿੱਚੋਂ ਜਿਹੜੇ ਸੱਤ ਫੜ ਹੋਏ ਆ ਜੀ ਚਾਰ ਪੰਜ ਤਾਂ ਬਿਲਕੁਲ ਵੈਜੀਟੇਰੀਅਨ ਆ ਮੇਰਾ ਬ੍ਰਦਰ ਵੀ ਵੈਜੀਟੇਰੀਅਨ ਹੈ ਬਿਲਕੁਲ ਤੇ ਉਹਨਾਂ ਨੂੰ ਇਹ ਚੀਜ਼ ਦਿੱਤੀ ਜਾਂਦੀ ਸੀ ਉਹਨਾਂ ਨੇ ਸਾਫ਼ ਮਨਾਂ ਕਰਤਾ ਖਾਣਾ ਪਰ ਹੋਰ ਕੁਝ ਨਹੀਂ ਦਿੱਤਾ ਜਾਂਦਾ ਸੀ ਇੱਕ ਬ੍ਰੈਡ ਦਿੱਤਾ ਜਾਂਦਾ ਬਸ ਉਹਨਾਂ ਨੂੰ ਕੁੱਟ ਮਾਰ ਸਰ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਮੈਨੂੰ ਲੱਗਦਾ ਉਹਨਾਂ ਦੇ ਨਾਲ ਹੋਇਆ ਕਿਉਂਕਿ ਉਹਨਾਂ ਦੀ ਇੱਕ ਫੋਟੋ ਆਈ ਸੀ ਦੀ ਉਹਦੇ ਵਿੱਚ ਤੇ ਉਹਦੇ ਵਿੱਚ ਥੋੜੀਆਂ ਜਿਹੀਆਂ ਅੱਖਾਂ ਦੇ ਵੀ ਪ੍ਰਭਾਵ ਜਿਹਾ ਲੱਗਿਆ ਮੈਨੂੰ ਪਰ ਬਾਅਦ ਵਿੱਚ ਭਰਾ ਨੇ ਫੋਨ ਕਰਕੇ ਦੱਸਿਆ ਵੀ ਚਲੋ ਐਸੀ ਵੀ ਐਸੀ ਕੋਈ ਗੱਲ ਨਹੀਂ ਹੈਗੀ ਵੀ ਕੁੱਟ ਮਾਰਨ ਜਦੋਂ ਰਾਤ ਦਾ ਕੈਂਪ ਕੀਤਾ ਕੁਝ ਖਾਣਾ ਪੀਣਾ ਉਹ ਠੀਕ ਹੋਇਆ ਉੱਥੇ ਹ ਤੇ ਪਰ ਜਿੱਦਾਂ ਹੀ ਫੋਨ ਆਊਗਾ ਫਿਰ ਸਾਨੂੰ ਪਤਾ ਲੱਗ ਜਾਣਾ ਵੀ ਖਾਣਾ ਪੀਣਾ ਸਹੀ ਹੋ ਗਿਆ ਕਿ ਨਹੀਂ ਬਾਕੀ ਸਾਨੂੰ ਲੱਗਦਾ ਜੀ ਹੋ ਜੂਗਾ ਕੀ ਨਾਮ ਹੈ ਤੁਹਾਡਾ ਤੇ ਕੀ ਕੰਮ ਕਰਦੇ ਸਰ ਮੇਰਾ ਨਾਮ ਬਜਿੰਦਰ ਸਿੰਘ ਆ ਜੀ ਚਾ ਕੋਲ ਮੇਰਾ ਏਰੀਆ ਵਾ ਜੀ ਤੇ ਮੇਰਾ ਭਰਾ 2023 ਤੇ ਜੁਲਾਈ ਮਹੀਨੇ ਦੇ 9 ਤਰੀਕ ਨੂੰ ਅਰਮੀਨੀਆ ਗਿਆ ਸੀਗਾ ਫਰੀਦ ਹੋਏ ਸ਼ਰਮਾ ਏਜੰਟ ਦਾ ਨਾਮ ਆ ਫਰੀਦਕੋੜ ਦਾ ਏਜੰਟਾ ਅਸੀਂ ਉਹਨਾਂ ਨੂੰ 2.5 ਲੱਖ ਰੁਪਈਆ ਦਿੱਤਾ ਸੀ ਫਿਰ ਤੇ ਅਸੀਂ ਸੰਤ ਬਾਬਾ ਸੀਚੇਵਾਲ ਕੋਲ ਆਏ ਸੀਗੇ ਉਹਨਾਂ ਨੂੰ ਸਾਰੀ ਡਿਟੇਲ ਦੱਸੀ ਸੀ ਕਿ ਸਾਡੇ ਬੰਦੇ ਮੇਰਾ ਭਰਾ ਅਜੀਰ ਮੀਨੀਆ ਦੇ ਵਿੱਚ ਫਸਿਆ ਹੋਇਆ ਵਾ ਤੇ ਅਸੀਂ ਉਹਦੇ ਵਾਸਤੇ ਬਾਬਾ ਜੀ ਕੋਲ ਆਏ ਕਿ ਸਾਡਾ ਇਹ ਮਸਲਾ ਹੱਲ ਕਰੋ ਕਿੰਨਾ ਕੋਈ ਫਸਣ ਦਾ ਕਾਰਨ ਕੀ ਹੈ ਬਾਰਡਰ ਕ੍ਰੋਸਿੰਗ ਦਾ ਚੱਕਰ ਸੀ ਜੀ ਕਿੱਥੇ ਬਾਰਡਰ ਕ੍ਰੋਸ ਕਰਨਾ ਚਾਹੁੰਦੇ ਸੀ ਇਹ ਜੌਰਜੀਆ ਦਾ ਬਾਰਡਰ ਸੀਗਾ ਜੀ ਜੌਰਜੀਆ ਦਾ ਬਾਰਡਰ ਕ੍ਰੋਸਿੰਗ ਦੇ ਚੱਕਰ ਦੇ ਵਿੱਚ ਫੜ ਹੋ ਗਏ ਬਾਰਡਰ ਤੋਂ ਕਿਲੋਮੀਟਰ ਪਿੱਛੋਂ ਫੜ ਹੋਏ ਜਿਹੜੀ ਵੀਡੀਓ ਵਾਇਰਲ ਹੋਈ ਹੈ ਤੁਹਾਡੇ ਪਰਿਵਾਰਕ ਮੈਂ ਤਾਂ ਦੀ ਹਾਂਜੀ ਉਹ ਕਿੱਥੇ ਬਣੀ ਹੈ ਵੀਡੀਓ ਵੀਡੀਓ ਜੇਲ੍ਹ 'ਚ ਹੀ ਬਣੀ ਅੰਦਰੋਂ ਵੀਡੀਓ ਕੀਤੀ ਉਹਨਾਂ ਨੇ ਵਾਇਰਲ ਕਿੰਨੇ ਸਮੇਂ ਤੋਂ ਫਸੇ ਹੋਏ ਐ ਨਾ ਨਾ ਤਾਂ ਨਹੀਂ ਨਹੀਂ ਹੋ ਚਲੇ ਸਰ ਜੀ ਕਿੰਨੇ ਜਾਨੇ ਕੋਲ ਤੋਂ ਬਾਰਾ ਮੁੰਡੇ ਹੈ ਜੀ ਉੱਥੇ ਹੁਣ ਕੋਈ ਗੱਲਬਾਤ ਹੋਈ ਹੈ ਕਿਸੇ ਪ੍ਰਸ਼ਾਸਨ ਅਧਿਕਾਰੀ ਦੇ ਨਾਲ ਜਾਂ ਕਿਸੇ ਸਰਕਾਰੀ ਹੋ ਕੇ ਉਹ ਨਮਾਇंदे ਦੇ ਨਾਲ ਜਾਂ ਕੁਝ ਕੋਲ ਸੁਣਨਗੇ ਕੀ ਗੱਲਬਾਤ ਸਾਰੀ ਨਹੀਂ ਉਧਰ ਤਾਂ ਨਹੀਂ ਕੋਈ ਨਹੀਂ ਗੱਲ ਹੋਈਗੀ ਅਸੀਂ ਬਸ ਅ ਵਿਦੇਸ਼ ਮੰਤਰਾਲੇ ਨੂੰ ਲੈ ਐਪਲੀਕੇਸ਼ਨ ਦਿੱਤੀ ਸੀ ਤੇ ਉਸ ਤੋਂ ਬਾਅਦ ਫਿਰ ਅਸੀਂ ਬਾਬੇ ਕੋਲ ਆਈ ਸੀ ਤੇ ਸੰਤਾ ਕੋਲ ਆਈ ਸੀ ਜਿਸ ਜੋਂ ਤੇ ਬਲੋ ਪਿੱਛੇ ਆਉਂਦੀ ਕਾਰਵਾਈ ਨਹੀਂ ਉੱਤੇ ਨਹੀਂ ਕੋਈ ਨਹੀਂ ਨਹੀਂ ਕੋਈ ਨਹੀਂ ਕੀਤੀ ਕਰਨਾ ਚਾਹੁੰਦੇ ਆ ਯਾਰ ਬਈ ਹਾਂਜੀ ਸਾਨੂੰ ਇਹ ਹੈ ਕਿ ਸਾਡਾ ਬੰਦੇ ਬਾਹਰ ਆ ਜਾਣ ਬਸ ਇਹ ਹੀ ਹੈ ਗੱਲ ਕੀ ਹੋਈ ਸੀ ਦੇ ਨਾਲ ਤੈ ਕੀ ਹੋਇਆ ਜੀ ਜਾਂਟਰੇ ਨਾਲ ਜਾਂਟਰੇ ਨਾਲ ਤਾਂ ਬਸ ਤੈਤ ਕੁਝ ਨਹੀਂ ਹੋਇਆ ਬਸ ਇਹ ਸੀਗਾ ਵੀ ਉਹਨਾਂ ਨੇ ਬਾਹਰ ਜਾਣਾ ਸੀਗਾ ਉਹਨੂੰ ਭੇਜ ਦਿੱਤਾ ਸੀ ਕਿੰਨੇ ਬਾਹਰ ਜਾਣਾ ਜਾਣਾ ਕਿੱਥੇ ਸੀ ਅਰਮੀਨੀਆ ਗਿਆ ਸੀ ਜਾਣਾ ਅਰਮੀਨੀਆ ਸੀ ਹਾਂਜੀ ਅਰਮੀਨੀਆ ਗਿਆ ਸੀਗਾ ਅਰਮੀਨੀਆ ਦਾ ਲਾਇਆ ਸੀ ਜੀ ਹਾਂਜੀ ਉਹ ਤੋਂ ਅੱਗੇ ਨਹੀਂ ਜਾਣਾ ਚਾਹੁੰਦੇ ਕਿਤੇ ਉਹ ਤੋਂ ਅੱਗੇ ਆਹ ਹੀ ਆ ਬਾਰਡਰ ਕ੍ਰੋਸਿੰਗ ਦੇ ਚੱਕਰ ਸੀਗਾ ਤੋਂ ਗਾਂ ਕੰਮ ਦੇ ਕਹਿੰਦੇ ਸੀਗੇ ਥੋੜਾ ਜਿਹਾ ਲਾਤੀ ਦੰਦੇ ਸੀ ਕਿ ਰਮਿੰਗਾ ਚ ਕੰਮ ਨੂੰ ਮੈਂ ਇਹ ਗਾਂ ਨਿਕਨ ਦਾ ਚਾਂਸ ਦਿੱਤਾ ਸੀ ਉਹਨਾਂ ਨੇ ਕਿਹੜੇ ਵਿਜੇ ਤੇ ਸੀ ਤੇ ਆਪਣੇ ਆਸਤੇ ਗਏ ਦੁਦਾਰ ਵਰਕ ਪਰ ਵਾ ਮੇਰੇ ਸਾਹ ਨਾਲ ਟੂਰਿਸਟ ਹੀ ਹੁਣਾਵਾ ਵਰਕ ਫਾਰਮਰ ਤਾਂ ਨਹੀਂ ਸੀ ਉਹ ਲੋਕੀਰ ਮੰਗ ਕੀ ਕਰਨਾ ਚਾਹਦੇ ਮੰਗ ਇਹ ਆ ਸਾਡੇ ਸਾਡੇ ਬੰਦੇ ਜਿਹੜਾ ਮੇਰਾ ਭਰਾ ਵਾ ਜਿਹੜਾ